ਸ੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਕਿ ਅਹੁਦੇਦਾਰ ਨੇ, ਉਹਨਾਂ ਵੱਲੋਂ ਅੱਜ ਪਾਤੜਾਂ ਗੁਰਦੁਆਰਾ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸਾਹਿਬ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਗੁਰਚਰਨ ਸਿੰਘ ਟੌਹੜਾ ਦੇ ਜਨਮ ਦਿਨ ਮਨਾਉਣ ਲਈ ਇੱਕ ਨਿਵੇਕਲਾ ਸਮਾਂ, ਜੋ ਕਿ 24 ਤਰੀਕ ਮਿੱਥੀ ਗਈ ਸੀ, ਉੱਥੇ ਪਹੁੰਚਣ ਲਈ ਸਾਰੇ ਆਗੂਆਂ ਨੂੰ ਅਤੇ ਵਰਕਰਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਲਈ ਕਿਹਾ ਗਿਆ ਹੈ। ਇਸ ਮੀਟਿੰਗ ਵਿੱਚ ਐਨ.ਕੇ. ਸ਼ਰਮਾ, ਪਟਿਆਲਾ ਜ਼ਿਲ੍ਹਾ ਇੰਚਾਰਜ, ਸ਼ੁਤਰਾਣਾ ਹਲਕਾ ਇੰਚਾਰਜ ਬਾਬੂ ਕਬੀਰ ਦਾਸ, ਗੁਰਪ੍ਰੀਤ ਸਿੰਘ ਰਾਜੂ ਖੰਨਾ ਅਤੇ ਯੂਥ ਆਗੂ ਜਗਮੀਤ ਸਿੰਘ ਹਰੇਊ ਨੇ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਥ ਰਤਨ ਗੁਰਚਰਨ ਸਿੰਘ ਟੌਹੜਾ, ਜੋ ਕਿ ਸਿੱਖ ਕੌਮ ਦੇ ਸਿਰਮੌਰ ਸੀ, ਸ੍ਰੀ ਹਰਿਮੰਦਰ ਸਾਹਿਬ ਦੇ ਲਗਾਤਾਰ 27 ਵਾਰ ਪ੍ਰਧਾਨ ਰਹੇ, ਉਹਨਾਂ ਦੀ ਕੀਤੀ ਗਈ ਸੇਵਾ ਨੂੰ ਸਿੱਖ ਕੌਮ ਹਮੇਸ਼ਾ ਯਾਦ ਰੱਖੇਗੀ ਔਰ ਜਿਹੜਾ ਕਿ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਵੇਗਾ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ, ਉਹਦੇ ਵਿੱਚ ਸਿੱਖ ਕੌਮ ਦੇ ਜੋ ਅਕਾਲੀ ਦਲ ਦੇ ਆਗੂ ਅਤੇ ਵਰਕਰ ਹੁੰਮ ਹੁਮਾ ਕੇ ਪਹੁੰਚਣ। ਉਹਨਾਂ ਨੇ ਅਪੀਲ ਕਰਦੇ ਹੋਏ ਸਿੱਖ ਕੌਮ ਨੂੰ ਕਿਹਾ ਕਿ ਜਿਹੜੀ ਅਕਾਲੀ ਦਲ ਬਾਦਲ, ਸ੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹਨੂੰ
ਪਤਾ ਹੈ ਕਿ 24 ਤਰੀਕ ਨੂੰ ਸਵੇਰੇ 10 ਵਜੇ ਗੁਰਚਰਨ ਸਿੰਘ ਜੀ ਟੌਹੜਾ, ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਬਹੁਤ ਲੰਮਾ, ਜਿਨ੍ਹਾਂ ਨੇ ਜੋ ਪਾਣੀਆਂ ਦੀ ਕੌਮ ਨਾਲ ਧੱਕਾ ਕਰਦੀਆਂ ਨੇ, ਜੋ ਵੀ ਵਿਰੋਧ ਕਰਦਾ ਸੀ, ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ, ਜਿਨ੍ਹਾਂ ਦੀ ਬਹੁਤ ਲੰਮੇ ਟਾਈਮ ਗੁਰਚਰਨ ਸਿੰਘ ਜੀ ਟੌਹੜਾ ਨੇ ਸਿੱਖ ਕੌਮ ਦੀ ਅਗਵਾਈ ਕੀਤੀ।
ਸਾਹਿਬ, ਅੱਜ ਜਿਹੜੀ ਮੀਟਿੰਗ ਸੀਗੀ, ਕੀ ਏਜੰਡਾ ਸੀਗਾ ਉਹਦੇ ਵਿੱਚ ਔਰ ਕਿਸ ਤਰ੍ਹਾਂ ਦਾ ਤੁਹਾਨੂੰ ਇੱਥੋਂ ਜਿਹੜਾ ਅੱਜ ਦਾ ਮਿਲਿਆ?
ਅੱਜ ਸਾਡੇ ਹਲਕਾ ਸ਼ੁਤਰਾਣਾ ਦੀ ਸਾਰੀ ਅਕਾਲੀ ਲੀਡਰਸ਼ਿਪ ਦਾ ਇੱਥੇ ਇਕੱਠ ਹੋਇਆ ਸੀਗਾ। ਅੱਜ ਦੀ ਮੀਟਿੰਗ ਦਾ ਜੋ ਮੇਨ ਏਜੰਡਾ ਸੀ, ਆਉਣ ਵਾਲੀ 24 ਤਰੀਕ ਨੂੰ ਦੁੱਖਨਿਵਾਰਨ ਸਾਹਿਬ ਵਿਖੇ ਸਵੇਰੇ 10 ਵਜੇ ਸਾਡੇ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਨਮ ਸ਼ਤਾਬਦੀ ਸ਼੍ਰੋਮਣੀ ਅਕਾਲੀ ਦਲ ਮਨਾ ਰਿਹਾ ਹੈ। ਸੋ ਅੱਜ ਸਾਡੇ ਕੋਰ ਕਮੇਟੀ ਦੇ ਮੈਂਬਰ ਖਜ਼ਾਨਚੀ ਸ਼੍ਰੋਮਣੀ ਅਕਾਲੀ ਦਲ ਦੇ ਐਨ.ਕੇ. ਸ਼ਰਮਾ ਜੀ, ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਤੇ ਸਾਡੇ ਬਾਬੂ ਕਬੀਰ ਦਾਸ ਜੀ, ਹਲਕਾ ਇੰਚਾਰਜ ਸ਼ੁਤਰਾਣਾ, ਉਹ ਅੱਜ ਇੱਥੇ ਇੱਕ ਸਾਰੀ ਸੰਗਤ ਨੂੰ, ਸਾਰੇ ਵਰਕਰ ਸਾਹਿਬਾਨ ਨੂੰ ਮੈਸੇਜ ਲਾਉਣ ਆਏ ਸੀ ਕਿ ਉਸ ਦਿਨ ਆਪਾਂ ਵੱਧ ਤੋਂ ਵੱਧ, ਵੱਧ ਤੋਂ ਵੱਧ ਸੰਗਤ ਲੈ ਕੇ ਉੱਥੇ ਸ਼ਮੂਲੀਅਤ ਕਰਨੀ ਹੈ। ਅੱਜ ਦਾ ਏਜੰਡਾ ਸਿਰਫ ਇਹ ਸੀ।
ਇਲਾਕੇ ਦੇ ਵਰਕਰਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਅੱਜ ਮੀਟਿੰਗ ਦਾ?
ਕੱਲ੍ਹ ਸਿਰਫ WhatsApp ਤੇ ਜ਼ਿਆਦਾ ਮੈਸੇਜ ਜਾਂ ਕੁਝ ਸੱਜਣਾਂ ਨੂੰ ਫੋਨ ਕੀਤੇ ਗਏ ਸੀ ਤੇ ਉਹਨਾਂ ਨੇ ਅੱਗੇ ਸਾਰਿਆਂ ਨੂੰ ਮੈਸੇਜ ਲਾ ਕੇ ਅੱਜ ਤੁਸੀਂ ਵੇਖਿਆ ਕਿ ਗੁਰੂ ਘਰ ਦੇ ਹਾਲ ਦੇ ਵਿੱਚ ਸਾਰਾ ਹੀ ਤਕਰੀਬਨ ਭਰਿਆ ਹੋਇਆ ਸੀ। ਨੌਜਵਾਨਾਂ ਨੇ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਤੇ ਜੋ ਸ਼੍ਰੋਮਣੀ ਅਕਾਲੀ ਦਲ ਸ਼ੁਤਰਾਣਾ ਦੀ ਇਕਾਈ ਹੈ, ਪੂਰੀ ਚੜ੍ਹਦੀ ਕਲਾ ਦੇ ਵਿੱਚ।
ਮੀਟਿੰਗ ਦਾ
ਅੱਜ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ 100ਵਾਂ ਜਨਮ ਦਿਵਸ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ੍ਰੋਮਣੀ ਅਕਾਲੀ ਦਲ ਦੇ ਸਹਿਯੋਗ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ 'ਚ ਮਨਾਇਆ ਜਾ ਰਿਹਾ। ਉਹਦੇ ਸਬੰਧ 'ਚ ਅੱਜ ਅਲੱਗ-ਅਲੱਗ ਤੁਸੀਂ ਦੇਖੋ ਵੀ ਪਹਿਲਾਂ ਡੇਰਾਬੱਸੀ, ਘਨੌਰ, ਸਨੌਰ, ਨਾਭਾ, ਹੁਣ ਮੈਂ ਸ਼ੁਤਰਾਣਾ ਆਇਆ, ਇਸ ਤੋਂ ਬਾਅਦ ਸਮਾਣੇ ਮੀਟਿੰਗ ਆ, ਫਿਰ ਪਟਿਆਲੇ ਮੀਟਿੰਗ ਆ। ਸੋ ਉਸ ਸੰਬੰਧੀ ਮੀਟਿੰਗਾਂ ਜਿਹੜੀਆਂ ਕਰੀਆਂ ਜਾ ਰਹੀਆਂ ਔਰ ਸਾਰੇ ਸ੍ਰੋਮਣੀ ਅਕਾਲੀ ਦਲ 'ਚ ਬੜਾ ਜੋਸ਼ ਆ, ਉਤਸ਼ਾਹ ਆ, ਸ਼ਰਧਾ ਨਾਲ ਜਿਹੜਾ ਇਹ ਪ੍ਰੋਗਰਾਮ ਆ ਜਿਹੜਾ ਉਹ ਮਨਾਇਆ ਜਾਊਗਾ।
ਕਿਸ ਤਰ੍ਹਾਂ ਸੰਗਤਾਂ ਵੱਲੋਂ ਜਿਹੜਾ ਸਹਿਯੋਗ ਮਿਲ ਰਿਹਾ ਤੁਹਾਨੂੰ ਅਕਾਲੀ ਦਲ ਦੇ ਜਿਹੜੇ?
ਭਾਈ ਦੇਖੋ, ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਪੰਥ ਦੀ ਉਹਨਾਂ ਦੀ ਵਿਰਾਸਤ ਯਾਨੀ ਕਹਿ ਲਓ ਜਾਂ ਕੌਮ ਦੇ, ਪੰਜਾਬ ਦੇ, ਪੰਥ ਦੇ, ਦੇਸ਼ ਦੇ ਮਹਾਨ ਲੀਡਰ ਹੋਏ ਆ। ਉਹਨਾਂ ਦੀ ਜਨਮ ਦਿਨ ਮਨਾਉਣ ਦਾ ਮਕਸਦ ਇਹੀ ਆ ਕਿ ਉਹਨਾਂ ਦੀ ਸੋਚ 'ਤੇ ਪਹਿਰਾ ਦਈਏ, ਉਹਨਾਂ ਦੀ ਸੋਚ ਘਰ ਘਰ ਤੱਕ ਪਹੁੰਚਾਉਣੀ। ਸੋ ਉਸ ਸੰਬੰਧੀ ਹਰ ਹਲਕੇ 'ਚ ਮੈਂ ਗਿਆ, ਬੜਾ ਪਿਆਰ ਸਤਿਕਾਰ ਲੋਕਾਂ ਨੇ ਦਿਆ ਔਰ ਬਹੁਤ ਵੱਡਾ ਇਕੱਠ ਵੀ ਹੋਊਗਾ ਉਸ ਦਿਨ। ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਵੀ ਜਿਹੜਾ ਗੁਰਦੁਆਰਾ ਸਾਹਿਬ 'ਚ ਰੱਖਿਆ ਗਿਆ। ਸੋ ਸਮੁੱਚਾ ਸ੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਜਿਹੜਾ ਇਸ ਜਨਮ ਦਿਵਸ ਨੂੰ ਉਹ ਮਨਾਏਗਾ ਔਰ ਪਟਿਆਲੇ ਜ਼ਿਲ੍ਹੇ ਦੀ ਤਾਂ ਰਹਿਨਮਾਈ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਕਰਦੇ ਰਹੇ ਆ। ਔਰ ਮੈਨੂੰ ਤਾਂ ਖੁਸ਼ੀ ਆ ਕਿ ਮੈਨੂੰ ਸ੍ਰੋਮਣੀ ਅਕਾਲੀ ਦਲ 'ਚ 1992 'ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਤਾ ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਇਹ ਜਿਹੜਾ ਜਿਸ ਦੀ ਰਹਿਨਮਾਈ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਕਰਦੇ ਰਹੇ ਆ, ਪਾਰਟੀ ਨੇ ਮੈਨੂੰ ਪਿਛਲੀ ਲੋਕ ਸਭਾ 'ਚ ਸੇਵਾ ਦਾ ਮੌਕਾ ਦਿਆ।
ਅਕਾਲੀ ਦਲ ਸੁਧਾਰ ਲਹਿਰ ਦਾ ਕਹਿਣਾ ਹੈ ਵੀ ਟੌਹੜਾ ਪਿੰਡ 'ਚ ਅਸੀਂ ਮਨਾ ਰਹੇ ਹਾਂ, ਇੱਥੇ ਇੱਕ ਅਕਾਲੀ ਦਲ ਵੱਲੋਂ ਉੱਥੇ ਕਿਉਂ ਨਹੀਂ ਮਨਾਇਆ?
ਜਿਹੜੇ ਅਕਾਲੀ ਦਲ ਸੁਧਾਰ ਕਹਿੰਦੇ ਆ ਨਾ ਜੀ, ਉਹ ਆਪਣਾ ਹੀ ਸੁਧਾਰ ਕਰ ਲੈਣ ਜੀ। ਗੁਰਚਰਨ ਸਿੰਘ ਟੌਹੜਾ ਜੀ ਕਹਿਣੀ ਔਰ ਕਥਨੀ ਦੇ ਪੱਕੇ ਸੀਗੇ, ਜੋ ਕਹਿੰਦੇ ਤੇ ਉਹ ਕਰਦੇ ਤੇ। ਸੋ ਇਹਨਾਂ ਦੀ ਕਰਤੂਤਾਂ ਕਿਆ ਹੈਗੀਆਂ ਤੇ ਚਿਹਰਾ ਕਿਆ ਹੈਗਾ, ਤੇ ਪਹਿਲਾਂ ਇਹੀ ਸੋਚ ਲੈਣ। ਸੋ ਅੱਜ ਸਵੇਰੇ ਇੱਕ ਅਖਬਾਰ 'ਚ ਵੀ ਇੱਕ ਨੇ ਦਈ ਹੋਈ ਸੀ ਵੀ ਮੈਂ ਤਾਂ BJP ਦਾ ਆ, ਮੇਰੇ ਘਰ 'ਤੇ ਝੰਡਾ ਵੀ BJP ਦਾ ਲੱਗਿਆ ਹੋਇਆ, ਪਰ ਸ੍ਰੋਮਣੀ ਅਕਾਲੀ ਦਲ ਨੂੰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਜਨਮ ਦਿਨ ਨਹੀਂ ਮਨਾਉਣਾ ਚਾਹੀਦਾ। ਸ੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਬਣਾਈ ਹੋਈ ਪਾਰਟੀ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਮਹਾਨ ਲੀਡਰਾਂ ਦੀ ਵਿਰਾਸਤ ਸਾਡੇ ਕੋਲ ਹੈਗੀ ਆ। ਸੋ ਅੱਜ ਅਫਸੋਸ ਹੁੰਦਾ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸ਼ਖਸੀਅਤ ਦੇ ਉਲਟ ਉਸੇ ਦੇ ਘਰ 'ਤੇ ਜਿੱਥੇ ਉਹਨੇ ਸਾਰੀ ਜ਼ਿੰਦਗੀ ਬਿਤਾਈ, ਜਿੱਥੇ ਉਹ ਪੈਦਾ ਹੋਏ, ਅਖੀਰ ਤੱਕ ਰਹੇ, ਉਸ ਘਰ 'ਤੇ ਕਿਸੇ ਹੋਰ ਪਾਰਟੀ ਦਾ, ਉਸ ਦੀ ਵਿਚਾਰਧਾਰਾ ਦੇ ਟੋਟਲ ਉਲਟ ਪਾਰਟੀ ਦਾ ਝੰਡਾ ਨਜ਼ਰ ਆਉਂਦਾ ਹੈਗਾ। ਮਤਲਬ ਪਹਿਲਾਂ ਉਹਦੀ ਸੋਚ ਨੂੰ ਤਾਂ ਧਾਰਨ ਕਰ ਲਈਏ, ਪਹਿਲਾਂ ਉਸ ਪਰਿਵਾਰ ਨੂੰ ਤਾਂ ਸੰਭਾਲ ਲਈਏ ਕਿ ਉਹ ਸੁਧਰ ਜੇ, ਫੇਰ ਸੁਧਾਰ ਕਰੀਏ ਨਾ ਜੀ। ਸੋ ਜਿਹੜੇ ਲੀਡਰ ਇੱਥੇ ਕਦੇ ਸ੍ਰੋਮਣੀ ਅਕਾਲੀ ਦਲ ਨੂੰ ਉਹਨਾਂ ਨੇ ਵੋਟ ਨਹੀਂ ਪਾਈ, ਇਕੱਲਾ ਆਪਣੇ ਆਪ ਨੂੰ ਵੋਟ ਪਾਉਂਦੇ ਤੇ ਸ੍ਰੋਮਣੀ ਅਕਾਲੀ ਦਲ ਨੂੰ 3-4 ਜ਼ਿਲ੍ਹਿਆਂ 'ਚ ਉਹਨਾਂ ਨੇ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਤੇ ਹੁਣ ਆਪਣੀ ਰਾਜਨੀਤੀ ਵਾਸਤੇ ਜਾਂ ਮੈਂ ਤਾਂ ਕਹੂੰਗਾ ਕਿ ਪੈਸੇ ਇਕੱਠੇ ਕਰਨ ਵਾਸਤੇ ਹੀ ਉਹ ਸੁਧਾਰ ਦਾ ਜਿਹੜਾ ਨਾਂ ਲੈ ਰਹੇ ਨੇ।
ਕਿੰਨਾ ਇਕੱਠ ਹੋਣ ਦੀ ਉਮੀਦ ਹੈ ਇੱਥੇ?
ਭਾਜੀ, ਅਸੀਂ ਨਾ ਬੜੀ ਸਰਧਾ ਉਤਸ਼ਾਹ ਨਾਲ ਸ੍ਰੋਮਣੀ ਅਕਾਲੀ ਦਲ ਦੇ ਵਰਕਰ ਆ ਜਿਹੜੇ, ਉਹਨਾਂ ਦਾ ਜਨਮ ਦਿਨ ਮਨਾ ਰਹੇ ਆ। ਕੋਈ ਇਕੱਠਾਂ ਦੀ ਗਿਣਤੀ ਨਹੀਂ, ਸਰਧਾ ਨਾਲ ਮਨਾ ਰਹੇ ਹਾਂ।
ਜਥੇਦਾਰ ਟੌਹੜਾ ਸਾਹਿਬ ਦਾ ਜਿਹੜਾ 100ਵਾਂ ਜਨਮ ਦਿਹਾੜਾ ਮਨਾ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਔਰ ਐਸਜੀਪੀਸੀ, ਉਸ ਦੇ ਸੰਬੰਧ ਵਿੱਚ ਐਨ.ਕੇ. ਸ਼ਰਮਾ ਜੀ ਸਾਡੇ ਹਲਕੇ ਦੀ ਮੀਟਿੰਗ ਲੈਣ ਆਏ ਨੇ ਔਰ ਮੇਰੇ ਹਲਕੇ 'ਚ ਬਹੁਤ ਵੱਡਾ, ਸਾਰੇ ਤੁਸੀਂ ਦੇਖੋ, ਸਾਰੇ ਸਾਡੇ ਸਰਕਲ ਪ੍ਰਧਾਨ ਦੀ ਸ਼ਮੂਲੀਅਤ ਹੈ ਔਰ ਸਾਰੇ ਸੰਗਤਾਂ ਤੋਂ ਉਤਸ਼ਾਹ ਹੈਗਾ। ਜੋ ਵੀ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਵੱਲੋਂ ਸਾਨੂੰ ਆਉਂਦਾ, ਸਾਰੇ ਅਸੀਂ ਉਹ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਜਿਹੜਾ ਸਾਡਾ ਹਲਕਾ ਉਹਦੇ ਵਿੱਚ ਯੋਗਦਾਨ ਹਿੱਸਾ ਪਾਉਂਦਾ। ਔਰ 24 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਉੱਥੇ ਦੁੱਖ ਨਿਵਾਰਨ ਸਾਹਿਬ ਪੈਣਗੇ। ਅਸੀਂ ਬਹੁਤ ਵੱਡੀ ਭਾਰੀ ਗਿਣਤੀ ਵਿੱਚ 24 ਤਰੀਕ ਨੂੰ ਪਹੁੰਚ ਕੇ ਆਪਣੇ ਹਲਕੇ ਦੀ ਹਾਜ਼ਰੀ ਲਵਾਵਾਂਗੇ।